ਕਿਵੇਂ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, Punjab Fireman ਏਅਰਪੋਰਟ ਅਥਾਰਟੀ ਦੁਆਰਾ ਇੱਕ ਨਵੀਂ ਭਰਤੀ ਜਿਹੜੀ ਆਊਟ ਕੀਤੀ ਗਈ ਹੈ। ਪੋਸਟਾਂ ਦੇ ਵਿੱਚ ਕਈ ਤਰ੍ਹਾਂ ਦੀਆਂ, ਜਿਹੜੀਆਂ ਜਨਰਲ ਪੋਸਟਾਂ ਨੇ, ਜਿਹੜੇ ਸਾਰੇ ਕੈਂਡੀਡੇਟ ਅਪਲਾਈ ਕਰ ਸਕਦੇ ਹੋ। 12ਵੀਂ ਯੋਗਤਾ ਦੇ ਵਿੱਚ ਆਖਰੀ ਮਿਤੀ ਜਿਹੜੀ ਹੈਗੀ ਉਹ ਹੈਗੀ ਆ 5 ਮਾਰਚ 2024। ਪੰਜਾਬ ਦੀਆਂ ਭਰਤੀ ਦੀ ਸਹੀ ਜਾਣਕਾਰੀ ਲਈ ਤੁਸੀਂ ਆਪਣੇ ਚੈਨਲ ਤੋਂ ਪ੍ਰਾਪਤ ਕਰ ਸਕਦੇ ਹੋ ਹਰ ਜਾਣਕਾਰੀ। ਰਾਜੇ, ਸਭ ਤੋਂ ਵੱਧ ਸਿਲੈਕਸ਼ਨ ਕਰਵਾਉਣ ਵਾਲਾ ਚੈਨਲ ਤੇ ਪੰਜਾਬ ਦੇ ਵਿੱਚ ਪੇਪਰ, ਪੰਜਾਬ ਦੇ ਪੇਪਰ ਦੀ ਜੇਕਰ ਤੁਸੀਂ ਤਿਆਰੀ ਕਰਨੀ ਹੈ ਪੰਜਾਬੀ ਭਾਸ਼ਾ ਵਿੱਚ, ਜ਼ੀਰੋ ਲੈਵਲ ਤੋਂ ਤੁਸੀਂ ਆਪਣੇ ਆਰਾਮ ਨਾਲ ਕਰ ਸਕਦੇ ਹੋ। ਆਹ ਰਾਜੇ ਆਪਣੀ ਐਪ ਹੈਗੀ, ਠੀਕ ਹੈ ਜੀ, ਜਿੱਥੇ ਤੋਂ ਪੰਜਾਬ ਪੁਲਿਸ, ਪਟਵਾਰੀ, ਆਲ ਪੰਜਾਬ ਐਗਜ਼ਾਮ, ਜਿਹਦੇ 'ਚ ਰੇਲਵੇ ਗਰੁੱਪ ਡੀ ਤੇ ਪੰਜਾਬ ਗਰੁੱਪ ਡੀ ਤੇ ਹੋਰ ਵੀ ਸਾਰੇ ਪੰਜਾਬ ਦੇ ਐਗਜ਼ਾਮ ਜਿਹੜੇ ਕਵਰ ਹੁੰਦੇ ਆ। ਆਹ ਐਪ ਤੁਸੀਂ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ ਤੋਂ। ਆਈਫੋਨ ਵਾਲੇ ਬੱਚਿਆਂ ਨੇ ਕਲਾਸ ਪਲੱਸ ਐਪ ਡਾਊਨਲੋਡ ਕਰਨੀ ਹੈ, ORG code fill ਕਰਨਾ XXN, ਠੀਕ ਹੈ ਜੀ। ਆਹ ਨੰਬਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਕੰਟੈਂਟ ਦੀ ਆਪਣੀ 100% ਗਾਰੰਟੀ ਹੋਊਗੀ, ਕਰਵਾਏ ਹੋਏ ਦੇ ਬਾਹਰੋਂ ਨਹੀਂ ਆਊਗਾ, ਕਰਵਾਏ ਹੋਏ ਦੇ ਵਿੱਚੋਂ ਹੀ ਤੁਹਾਨੂੰ ਸਾਰਾ ਪੇਪਰ ਆਪਣਾ ਆਊਗਾ। ਦੇਖੋ ਰਾਜੇ, ਜਿਹੜੀ ਇਹ ਭਰਤੀ ਕੱਢੀ ਗਈ ਹੈ, ਇਹ ਕੱਢੀ ਗਈ ਹੈ ਏਅਰਪੋਰਟ ਅਥਾਰਟੀ ਆਫ ਇੰਡੀਆ ਦੁਆਰਾ, ਨਿਊ ਦਿੱਲੀ ਦੁਆਰਾ ਇਹ ਭਰਤੀ ਕੱਢੀ ਗਈ ਹੈ, ਠੀਕ ਹੈ ਜੀ। ਆਹ ਲਿਖਿਆ ਹੋਇਆ ਹੈਗਾ, ਠੀਕ ਹੈ ਜੀ, ਕਿੱਥੋਂ ਕਿੱਥੋਂ ਦੇ ਕੈਂਡੀਡੇਟ ਜਿਹੜੇ ਇਹਦੇ ਵਿੱਚ ਐਪਲੀਕੇਸ਼ਨ ਫਾਰਮ ਭਰ ਸਕਦੇ ਆ, ਠੀਕ ਹੈ ਜੀ। ਸਾਰੀਆਂ ਪਈਆਂ ਆਪਣੀਆਂ ਪੰਜਾਬ, ਠੀਕ ਹੈ ਜੀ, ਪੰਜਾਬ ਸਟੇਟ ਆ ਪਈ ਆਪਣੀ, ਠੀਕ ਹੈ ਜੀ। ਤੇ ਆਪਸ਼ਨ ਲੈਂਗੁਏਜ ਤੁਸੀਂ ਆਪਦੀ ਮੈਂਸ਼ਨ ਕਰਨੀ ਹੈ ਨਾਲ। ਔਨਲਾਈਨ ਫਾਰਮ ਭਰੇ ਜਾਣਗੇ। ਲਾਸਟ ਡੇਟ ਜਿਹੜੀ ਹੈਗੀ ਆ ਉਹ 5 ਤਰੀਕ ਤੀਜੇ ਮਹੀਨੇ ਦੀ ਹੈ 2025 ਦੀ। ਐਗਜ਼ਾਮ ਆ ਕਹਿੰਦੇ ਉਹ ਜਲਦੀ ਤੁਹਾਨੂੰ ਅਨਾਉਂਸ ਕਰ ਦਿੱਤਾ ਜਾਊਗਾ ਨਹੀਂ ਵੈਬਸਾਈਟ ਦੇ ਉੱਪਰ। ਪੋਸਟਾਂ ਦੇਖ ਸਕਦੇ ਹੋ, ਸੀਨੀਅਰ ਅਸਿਸਟੈਂਟ ਦੀਆਂ ਪੋਸਟਾਂ 4 ਹੈ, ਸੀਨੀਅਰ ਅਸਿਸਟੈਂਟ ਦੀਆਂ 21 ਪੋਸਟਾਂ। ਇਹ ਆਪਸ਼ਨ ਲੈਂਗੁਏਜ ਵਾਲੇ ਦੀਆਂ, ਇਹ ਅਕਾਊਂਟੈਂਟ ਵਾਲੇ ਦੀਆਂ, ਇਹ ਆਪਸ਼ਨ ਸੀਨੀਅਰ ਅਸਿਸਟੈਂਟ ਇਲੈਕਟ੍ਰੋਨਿਕਸ ਦੀਆਂ, ਜਿਹੜੀਆਂ ਆਪਾਂ ਸਾਰੇ ਬੱਚੇ ਜਨਰਲ ਭਰ ਸਕਦੇ। ਜੂਨੀਅਰ ਅਸਿਸਟੈਂਟ ਫਾਇਰ ਸਰਵਿਸ, ਠੀਕ ਹੈ ਜੀ, ਇਹਦੀਆਂ 152 ਪੋਸਟਾਂ, ਸਭ ਤੋਂ ਜ਼ਿਆਦਾ ਪੋਸਟਾਂ ਇਹਦੀਆਂ ਹੈਗੀਆਂ। ਕੁਆਲੀਫਿਕੇਸ਼ਨ ਕੀ ਹੈ, ਉਹਦੇ ਬਾਰੇ ਗੱਲ ਕਰ ਲਾਂਗੇ, ਏਜ ਬਾਰੇ ਗੱਲ ਕਰਾਂਗੇ, ਠੀਕ ਹੈ ਜੀ। ਆਹ ਪੇ ਸਕੇਲ ਦੇਖ ਸਕਦੇ ਹੋ, 36,000 ਤੋਂ ਲੈ ਕੇ 1 ਲੱਖ ਤੱਕ ਦਾ ਜਿਹੜਾ ਇਹਦੇ 'ਚ ਪੇ ਸਕੇਲ ਹੈਗਾ ਜੂਨੀਅਰ, ਸੀਨੀਅਰ, ਜੂਨੀਅਰ ਦਾ, ਠੀਕ ਹੈ ਜੀ। ਦੇਖੋ, ਏਜ ਜਿਹੜੀ ਜਨਰਲ ਦੀ ਏਜ ਹੈਗੀ ਉਹ 30 ਸਾਲ ਹੈ, OBC ਨੂੰ 3 ਸਾਲ ਦੀ ਛੂਟ ਹੈ, ਦੂਜਿਆਂ ਨੂੰ 5 ਸਾਲ ਦੀ ਛੂਟ ਹੈ। ਇਹ ਜਿਹੜੀ ਚੱਕੀ ਜਾਊਗੀ ਉਹ 5/3/2025 ਤੋਂ ਚੱਕੀ ਜਾਣੀ ਹੈ। ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਤੁਹਾਡੀ ਏਜ ਪੂਰੀ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਬਾਕੀ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਅਗਨੀਵੀਰ ਵਾਲੇ ਬੱਚਿਆਂ ਵਾਸਤੇ ਹੈ। ਹਾਂ ਰਾਜੇ, ਹੁਣ ਕੀ ਚੱਕਰ ਹੈ? ਹੁਣ ਜਿਹੜੇ ਬੱਚਿਆਂ ਨੇ ਭਰਨਾ ਸੀਨੀਅਰ ਅਸਿਸਟੈਂਟ ਬਾਰੇ, ਉਹਨਾਂ ਨੂੰ ਕੀ ਹੋਣੀ ਚਾਹੀਦੀ ਹੈ? ਉਹਨਾਂ ਦੇ ਕੋਲੇ ਮਾਸਟਰ ਹੋਣੀ ਚਾਹੀਦੀ ਹੈ ਹਿੰਦੀ ਵਿਦ ਇੰਗਲਿਸ਼ ਦੇ ਵਿੱਚ, ਠੀਕ ਹੈ ਜੀ। ਇਹ ਹੋਣੀ ਚਾਹੀਦੀ ਹੈ ਗ੍ਰੈਜੂਏਸ਼ਨ ਲੈਵਲ ਦੀ, ਜਾਂ ਤੁਹਾਡੇ ਕੋਲੇ ਮਾਸਟਰ ਹਿੰਦੀ ਜਾਂ ਇੰਗਲਿਸ਼ ਦੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਜਾਂ ਤੁਹਾਡੇ ਕੋਲੇ ਆਹ ਸਬਜੈਕਟ ਦੀ ਸੇਮ ਚੀਜ਼ ਹੀ ਹੈ, ਠੀਕ ਹੈ ਜੀ। ਗ੍ਰੈਜੂਏਸ਼ਨ ਹਿੰਦੀ ਐਂਡ ਇੰਗਲਿਸ਼ ਤੁਹਾਡੀ ਕੰਪਲਸਰੀ ਹੋਣੀ ਜ਼ਰੂਰੀ ਹੈਗੀ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਰਾਜੇ ਸੀਨੀਅਰ ਅਸਿਸਟੈਂਟ ਦੀ ਅਕਾਊਂਟੈਂਟ ਦੀ, ਇਹ 'ਚ ਤੁਹਾਡੇ ਕੋਲ BCom ਹੋਣੀ ਚਾਹੀਦੀ ਹੈ, 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਇਹ 'ਚ ਵੀ 2 ਸਾਲ ਦਾ ਐਕਸਪੀਰੀਅੰਸ ਮੰਗਿਆ, ਇਹ 'ਚ ਵੀ 2 ਸਾਲ ਦਾ ਐਕਸਪੀਰੀਅੰਸ ਮੰਗਿਆ, ਪਰ ਜਿਹੜੀ ਪੋਸਟ ਰਾਜੇ ਸਭ ਤੋਂ ਜ਼ਿਆਦਾ ਕੈਂਡੀਡੇਟ ਭਰ ਸਕਦੇ ਆ, ਫਾਇਰ ਸਰਵਿਸ ਦੀ, ਜਿਹਦੇ 'ਚ ਅੱਗ ਬੁਝਾਉਣ ਵਾਲੇ ਰੱਖਣੇ ਆ ਬੱਚੇ ਇਹਨਾਂ ਨੇ, ਠੀਕ ਹੈ ਜੀ। ਸਰਕਾਰੀ ਜੋਬ ਹੈ। ਜੇਕਰ ਤੁਹਾਡੇ ਕੋਲ 10ਵੀਂ ਕਲਾਸ ਆ, ਤੁਹਾਡੇ ਕੋਲ 3 ਸਾਲ ਦਾ ਡਿਪਲੋਮਾ ਹੋਣਾ ਚਾਹੀਦਾ। ਜੇ ਤੁਹਾਡੇ ਕੋਲੇ ਮਤਲਬ ਨਹੀਂ ਸਰਕਾਰੀ ਜੋਬ, ਮਤਲਬ ਤੁਹਾਡੇ ਕੋਲੇ ਆਹ ਚੀਜ਼ ਨਹੀਂ ਹੈਗੀ, ਜੇ ਤੁਸੀਂ ਇਕੱਲੀ 12ਵੀਂ ਵੀ ਕੀਤੀ ਹੈ ਰੈਗੂਲਰ, ਵਿੱਚ ਓਪਨ ਤੋਂ ਬੱਚੇ ਕਰਦੇ ਆ, ਉਹ ਨਹੀਂ ਭਰ ਸਕਦੇ। ਜਿਹੜੇ ਰੈਗੂਲਰ ਬੱਚੇ ਨੋਰਮਲ ਕਰੀ ਹੋਈ ਹੈ 12ਵੀਂ, ਤਾਂ ਉਹ ਬੱਚੇ ਵੀ ਇਹ ਭਰ ਸਕਦੇ ਆ, ਠੀਕ ਹੈ ਜੀ। ਡਰਾਈਵਿੰਗ ਲਾਇਸੈਂਸ, ਜੇਕਰ ਤੁਹਾਡੇ ਕੋਲ ਕਿਸੇ ਵੀ ਕਿਸਮ ਦਾ ਡਰਾਈਵਿੰਗ ਲਾਇਸੈਂਸ ਹੈਗਾ ਗਾ, ਠੀਕ ਹੈ ਜੀ। ਜੇਕਰ ਤੁਹਾਡੇ ਕੋਲ ਹੈਵੀ ਲਾਇਸੈਂਸ ਹੈ ਤਾਂ ਬਹੁਤ ਵਧੀਆ ਗੱਲ ਹੈ। ਜੇ ਤੁਹਾਡੇ ਕੋਲੇ BMBLC ਦੀ ਵੈਲਿਡ ਮੀਡੀਅਮ ਵਹੀਕਲ ਲਾਇਸੈਂਸ ਹੈ, ਉਹ 1 ਸਾਲ ਪੁਰਾਣਾ ਹੋਣਾ ਚਾਹੀਦਾ ਗਾ, ਅਤੇ ਜੇਕਰ ਤੁਹਾਡੇ ਕੋਲ LMV ਦਾ ਤਾਂ ਉਹ 2 ਸਾਲ ਪੁਰਾਣਾ ਹੋਣਾ ਚਾਹੀਦਾ, ਠੀਕ ਹੈ ਜੀ। ਇਹ ਚੱਕਰ ਹੈ। ਹੁਣ ਰਾਜੇ ਆਹ ਦੂਸਰਾ ਆ ਗਿਆ ਸਪੀਚ। ਹਾਈਟ ਹੂਟ ਦੇਖ ਲਓ, ਹਾਈਟ, ਚੈਸਟ ਆਹ ਲਿਖਿਆ ਹੋਇਆ। Weight ਇੱਦੂ ਵੱਧ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ, ਇੱਦੂ ਘੱਟ ਨਹੀਂ ਹੋਣਾ ਚਾਹੀਦਾ, ਸੋਰੀ, weight, ਠੀਕ ਹੈ। ਅਤੇ ਬਾਕੀ ਤੁਹਾਨੂੰ ਹਾਈਟ ਦੇ ਵਿੱਚ ਜਿਹੜੇ ਪਹਾੜੀ ਇਲਾਕੇ ਦੇ ਬੱਚੇ, ਉਹਨਾਂ ਨੂੰ ਛੋਟ ਮਿਲ ਜਾਂਦੀ ਹੁੰਦੀ ਹੈ। ਰਿਟਨ ਐਗਜ਼ਾਮ ਲਿਖਿਆ ਹੋਇਆ ਇਹਨਾਂ ਨੇ, ਠੀਕ ਹੈ ਜੀ। ਆਹ ਰਿਟਨ ਐਗਜ਼ਾਮ ਦਾ ਸਿਲੇਬਸ ਹੈਗਾ, ਠੀਕ ਹੈ ਜੀ। 2 ਘੰਟੇ ਦਾ ਪੇਪਰ ਹੋਊਗਾ। ਕੰਪਿਊਟਰ, MS office ਬਾਰੇ ਜਾਣਕਾਰੀ ਲਿੱਤੀ ਜਾਊਗੀ ਤੁਹਾਥੋਂ, CBT ਹੋਊਗਾ। ਅਤੇ ਆਪਾਂ ਜਿਹੜਾ ਮੇਨ ਚੀਜ਼ ਡਿਸਕਸ਼ਨ ਕਰਨੀ ਹੈ, ਆਪਾਂ ਕਰਨੀ ਹੈ ਇਹਦੇ ਬਾਰੇ। ਇਹਦੇ ਵਿੱਚ ਰਾਜੇ ਰਿਟਨ ਐਗਜ਼ਾਮ ਹੋਊਗਾ 2 ਘੰਟਿਆਂ ਦਾ, ਠੀਕ ਹੈ ਜੀ। ਅਤੇ ਜਿਹਦੇ ਵਾਸਤੇ ਤੁਸੀਂ 50% ਕੁਐਸਚਨ ਸਬਜੈਕਟ, ਜਿਹੜਾ ਤੁਹਾਨੂੰ ਐਜੂਕੇਸ਼ਨ ਕੁਆਲੀਫਿਕੇਸ਼ਨ ਮੰਗੀ ਹੈ ਪੋਸਟ ਦੀ, ਠੀਕ ਹੈ ਜੀ, 50 ਕੁਐਸਚਨ ਉਹ ਸਬਜੈਕਟ ਰਿਲੇਟਡ ਆਉਣਗੇ, ਉਹ 'ਚੋਂ 50% ਲੈਣੇ ਜ਼ਰੂਰੀ ਹੈ। ਸਬਜੈਕਟ ਰਿਲੇਟਡ ਮਤਲਬ ਅੱਗ ਬੁਝਾਉਣ ਦੇ ਹਿਸਾਬ 'ਤੇ ਤੁਹਾਨੂੰ ਪ੍ਰਸ਼ਨ ਪੁੱਛੇ ਜਾਣਗੇ, ਠੀਕ ਹੈ ਜੀ। CBT paper ਹੋਊਗਾ, ਤੁਹਾਨੂੰ ਸਾਰਾ ਕੁਝ ਦੱਸਤਾ ਮੈਂ। ਅਤੇ ਹੁਣ ਰਾਜੇ ਇਹ 'ਚ ਫਿਜ਼ੀਕਲ ਟਰਾਇਲ ਕੀ ਹੈਗੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਟੈਸਟ ਆਉਣਾ, 100 ਮੀਟਰ ਦੀ ਰੇਸ ਹੋਣੀ ਹੈ। ਫਿਰ ਤੁਸੀਂ 50 ਕਿਲੋਗ੍ਰਾਮ ਭਾਰ ਚੱਕਣਾ ਗਾ। ਫਿਰ ਤੁਸੀਂ ਰੱਸਾ ਚੜ੍ਹਨਾ ਗਾ 8 ਮੀਟਰ 30 ਸਕਿੰਟਾਂ ਦੇ ਵਿੱਚ, ਰੋਪ ਕਲਿੰਬਿੰਗ, ਠੀਕ ਹੈ ਜੀ। ਅਤੇ ਰੋਪ ਕਲਿੰਬਿੰਗ ਦੋ ਤਰ੍ਹਾਂ ਨਾਲ ਹੋਊਗੀ, ਇੱਕ ਸਿੱਧੇ ਚੜ੍ਹਾਈ ਜਾਣਗੇ, ਟੇਢੇ। ਇੱਕ ਪੌੜੀ ਚੱਕਣੀ ਹੋਊਗੀ ਤੁਸੀਂ, ਉਹਦਾ ਵੀ ਟਾਈਮ ਹੈਗਾ, ਠੀਕ ਹੈ ਜੀ। ਆਹ ਦੇਖੋ, ਜੇ ਕੋਈ 20 ਸਕਿੰਟ ਦੇ ਵਿੱਚ ਚੱਕੂਗਾ, ਸੋਰੀ, ਜੇ ਕੋਈ 12 ਸਕਿੰਟ ਦੇ ਵਿੱਚ ਚੱਕੂਗਾ, ਉਹਦੇ 20 ਮਿੰਟ, ਜੇ ਕੋਈ 13, ਜਿੰਨਾ ਜਿਹੜਾ ਤੁਹਾਨੂੰ ਟਾਈਮ ਦਿੱਤਾ ਹੋਇਆ, ਇਹਦੇ ਵਿੱਚ ਵਿੱਚ ਤੁਸੀਂ ਉਹ ਕੰਮ ਕਰਨਾ ਹੋਊਗਾ ਰਾਜੇ, ਠੀਕ ਹੈ ਜੀ। ਇਹਦੇ ਵਿੱਚ ਵਿੱਚ ਤੁਸੀਂ ਉਹ ਕੰਮ ਕਰਨਾ ਹੋਊਗਾ, ਉਸ ਹਿਸਾਬ ਦੇ ਨੰਬਰ ਲੱਗਣਗੇ। ਦੇਖੋ, ਮਤਲਬ ਰੇਸ ਹੈ 100 ਮੀਟਰ ਲਾਉਣੀ, ਜੇ ਤੁਸੀਂ 12 13 ਸਕਿੰਟ 'ਚ ਲਾਤੀ, ਤੁਹਾਡੇ 18 ਨੰਬਰ ਲੱਗ ਜਾਣਗੇ। ਜਿਹੜੇ ਤੁਸੀਂ 50 ਕਿੱਲੋ ਦੀ ਭਾਰ ਚੱਕਣਾ ਗਾ, ਜੇਕਰ ਤੁਸੀਂ ਕੋਈ ਬੱਚਾ 30 ਸਕਿੰਟ ਦੇ ਵਿੱਚ ਭਾਰ ਚੱਕਦਾ, ਉਹਦੇ 16 ਨੰਬਰ ਲੱਗਣਗੇ, ਠੀਕ ਹੈ ਜੀ। ਜੇਕਰ ਤੁਸੀਂ ਰੱਸਾ ਚੜ੍ਹਦੇ ਹੋ, ਫੁੱਲ ਹਾਈਟ ਤੱਕ ਚੜ੍ਹਦੇ ਹੋ ਰੱਸਾ, ਤਾਂ 20 ਮਿੰਟ ਤਾਂ 20 ਨੰਬਰ ਲੱਗਣਗੇ। ਜੇ ਤੁਸੀਂ ਜਿਹੜਾ ਰੱਸਾ ਦੂਜੇ ਲੋਟ ਚੜ੍ਹਨਾ, ਟੇਢੇ ਲੋਟ ਚੜ੍ਹ ਕੇ, ਉਹਦੇ ਵੀ ਤੁਹਾਡੇ 20 ਨੰਬਰ ਲੱਗਣਗੇ। ਜੇ ਤੁਸੀਂ ਪੂਰੇ ਪੂਰਾ ਵਿੱਚ ਅੱਧੇ ਬੱਚੇ ਥੱਲਿਓਂ ਮੁੜੇ ਆਉਂਦੇ ਆ, ਤਾਂ ਉਨੇ ਨੰਬਰ ਲੱਗਣਗੇ ਉਹਨਾਂ ਦੇ, ਠੀਕ ਹੈ ਜੀ। ਜੇ ਤੁਸੀਂ ਪੌੜੀ ਚੱਕਦੇ ਹੋ, ਪੌੜੀ ਤੁਸੀਂ ਕਿੰਨੇ ਟਾਈਮ ਦੇ ਵਿੱਚ ਚੱਕ ਕੇ ਉੱਥੇ ਜਿਸ ਤਰ੍ਹਾਂ ਲਾਉਣੀ ਉਸ ਤਰ੍ਹਾਂ ਲਾਉਂਦੇ ਹੋ। ਜੇ 35 ਸਕਿੰਟ 'ਚ ਲਾਉਣੇ ਹੋ, 20 ਨੰਬਰ ਲੱਗਣਗੇ, ਜੇ 45 'ਚ ਲਾਉਣੇ ਹੋ, 18 ਨੰਬਰ ਲੱਗਣਗੇ। ਇਸ ਤਰ੍ਹਾਂ ਹੋਊਗਾ ਰਾਜੇ ਪ੍ਰੋਸੈਸ ਸਾਰਾ ਇਹ, ਠੀਕ ਹੈ ਜੀ। ਆਹ ਲਿਖਿਆ ਹੋਇਆ, ਜੇਕਰ ਤੁਸੀਂ ਜਿੰਨਾ ਟਾਈਮ ਵੱਧ ਤੋਂ ਵੱਧ ਦਿੱਤਾ ਹੋਇਆ, ਜੇ ਤੁਸੀਂ ਇਹ ਤੋਂ ਜ਼ਿਆਦਾ ਟਾਈਮ ਲੈਂਦੇ ਹੋ ਤਾਂ ਤੁਹਾਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਕਹਿਣ ਦਾ ਮਤਲਬ ਕਿ 16 ਸੈਕਿੰਡ, 40 ਸਕਿੰਟ ਦੱਸਿਆ ਹੋਇਆ ਕਿ ਇਹ ਤੋਂ ਘੱਟ ਘੱਟ ਜੇ ਕੋਈ ਬੱਚਾ ਕੋਈ ਚੀਜ਼ ਕਰਦਾ ਗਾ, ਉਹਨੂੰ ਕੱਢ ਦਿੱਤਾ ਜਾਊਗਾ, ਠੀਕ ਹੈ ਜੀ। ਜ਼ਿਆਦਾ ਤੋਂ ਜ਼ਿਆਦਾ ਜਿਹੜੀ 100 ਮੀਟਰ ਦੀ ਰੇਸ ਆ, ਤੁਸੀਂ 16 ਸਕਿੰਟ ਦੇ ਵਿੱਚ ਪਾਰ ਕਰ ਸਕਦੇ ਹੋ, ਠੀਕ ਹੈ ਜੀ, ਆਹ ਲਿਖਿਆ ਹੋਇਆ ਹੈਗਾ। 50 kg ਭਾਰ ਤੁਸੀਂ 25 ਮੀਟਰ ਤੱਕ ਲੈ ਕੇ ਜਾਣਾ ਗਾ। ਠੀਕ ਹੈ ਜੀ। ਰੋਪ ਦੀ ਜਿਹੜੀ ਹਾਈਟ ਹੋਊਗੀ 2 ਮੀਟਰ, 8 ਮੀਟਰ ਰੱਸਾ ਹੋਊਗਾ ਸਾਰਾ ਇਹ। ਠੀਕ ਹੈ ਜੀ। ਗਰਾਊਂਡ ਲੈਵਲ ਤੋਂ ਚੱਕਿਆ ਜਾਊਗਾ। ਠੀਕ ਹੈ ਜੀ। ਅਤੇ rope climbing using his hand and legs any pattern. ਕਹਿੰਦੇ ਤੁਸੀਂ ਲੱਤਾਂ 'ਤੇ ਬੂਟ ਲਾ ਕੇ ਵੀ ਚੜ੍ਹ ਸਕਦੇ, ਲੱਤਾਂ 'ਤੇ ਬੈਗ ਲਾ ਕੇ ਵੀ ਚੜ੍ਹ, ਲੱਤਾਂ 'ਤੇ ਹੱਥ ਲਾ ਕੇ ਵੀ ਚੜ੍ਹ ਸਕਦੇ ਹੋ। ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਹੈ। ਆਹ ਕੁੜੀਆਂ ਦੀ ਫਿਜ਼ੀਕਲ ਟਰਾਇਲ ਹੈ, ਸੇਮ ਟੂ ਸੇਮ ਟਰਾਇਲ ਹੈ। ਕੁੜੀਆਂ ਨੇ ਭਾਰ ਚੱਕਣਾ 30 kg ਰਾਜੇ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਸਾਰਾ ਸਿਸਟਮ। ਠੀਕ ਹੈ ਜੀ, ਇਹ ਚੀਜ਼ ਹੈ। ਬਾਕੀ ਰਾਜੇ ਇਹਦੇ ਬਾਰੇ ਜਦੋਂ ਵੀ ਕੋਈ ਨਵੀਂ ਅਪਡੇਟ ਆਊਗੀ, ਉਹ ਤੁਹਾਨੂੰ ਮੈਂ ਦੱਸ ਦੂੰਗਾ। ਠੀਕ ਹੈ ਜੀ, ਜਿਵੇਂ ਤੁਹਾਨੂੰ ਮੈਂ ਦੱਸਿਆ ਹੋਇਆ ਹੈਗਾ। ਅਤੇ ਆਹ ਤਨਖਾਹ ਦੇਖ ਸਕਦੇ ਹੋ, ਬੌਂਡ ਰਿਕਵਰੀ ਅਮਾਊਂਟ 1000 ਰੁਪਏ ਦੀ ਫੀਸ ਹੋਊਗੀ। ਠੀਕ ਹੈ ਜੀ, ਇਹ ਸਾਰਾ ਕੁਛ ਲਿਖਿਆ ਹੋਇਆ ਹੈਗਾ। ਵੈਬਸਾਈਟ 'ਤੇ ਜਾ ਕੇ ਅਪਲਾਈ ਕਰ ਸਕਦੇ ਹੋ। ਜੇ ਕੋਈ ਬੱਚਾ ਭਰਨਾ ਚਾਹੁੰਦਾ ਰਾਜੇ, ਭਰ ਸਕਦਾ ਹੈਗਾ। ਠੀਕ ਹੈ ਜੀ, ਮੁੰਡੇ ਅਤੇ ਕੁੜੀਆਂ ਦੋਨੇ ਭਰਤੀ ਭਰ ਸਕਦੇ ਆ। ਠੀਕ ਹੈ ਰਾਜੇ, ਬਾਕੀ ਜੇ ਕਿਸੇ ਬੱਚੇ ਨੂੰ ਹਜੇ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਮੈਥੋਂ ਕਮੈਂਟ ਕਰਕੇ ਪੁੱਛ ਸਕਦੇ ਹੋ। ਧੰਨਵਾਦ।